ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਹੋਰ ਸੁਣਾਓ, ਕਿੱਦਾਂ ਹੋ ਤੁਸੀਂ ਸਾਰੇ ਜਣੇ? ਮੈਂ ਉਮੀਦ ਕਰਦੀ ਤੁਸੀਂ ਵਧੀਆ ਹੋਵੋਗੇ। ਤੇ ਲੋ ਜੀ, ਅੱਜ ਆ ਸ਼ਨੀਵਾਰ ਤੇ ਸ਼ਨੀਵਾਰ ਟਾਈਮ ਇੱਥੇ ਤਕਰੀਬਨ 1:45 ਦਾ ਹੋ ਗਿਆ ਵਾ। ਤੇ ਕੱਲ ਨੂੰ ਸੰਡੇ ਆ ਤੇ ਆਪਾਂ ਅੱਜ ਜਾ ਰਹੇ ਸੀਗੇ ਮੰਮੀ ਉਹਨਾਂ ਕੋਲ, ਯਾਨੀ ਕਿ ਮੈਂ ਆਪਣੇ ਪੇਕਿਆਂ ਤੇ ਜਾ ਰਹੀ ਹਾਂ। ਤੇ ਸਰਦਾਰ ਜੀ ਆਉਣ ਵਾਲੇ ਨੇ ਤੇ ਬੱਚਿਆਂ ਨੂੰ ਛੁੱਟੀ ਹੋ ਜਾਏਗੀ ਤੇ ਫਿਰ ਸਕੂਲ ਛੁੱਟੀ ਤੋਂ ਬਾਅਦ ਆਪਾਂ ਤੁਰ ਪਾਂਗੇ, ਸ਼ਾਮ ਤਾਈਂ ਘਰੋਂ ਤੁਰਾਂਗੇ ਤੇ ਕੱਲ ਵਾਪਸ ਆ ਜਾਂਗੇ, ਕੱਲ ਸੰਡੇ ਆ। ਤੇ ਤੁਸੀਂ ਵਲੌਗ ਨਾਲ ਬਣੇ ਰਹੋ, ਅੱਗੇ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ ਆਪਾਂ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨਾਲ ਬਣੇ ਰਹਿਣਾ। ਤੇ ਮਿਲਾਉਂਦੇ ਆ ਤੁਹਾਨੂੰ ਵੀ ਜਾ ਕੇ ਆਪਣੀ ਮੰਮੀ ਉਹਨਾਂ ਨਾਲ। ਆਪਾਂ ਸਿਰ ਸੁਰ ਨਹਾ ਲਿਆ ਵਾ, ਆਪਾਂ ਰੈਡੀ ਸ਼ੈਡੀ ਹੋ ਰਹੇ ਆ, ਯਾਨੀ ਕਿ ਕੱਪੜੇ ਲੱਤੇ ਹਲੇ ਤਾਂ ਪਾਵਾਂਗੇ ਬਾਅਦ ਚ। ਸਿਰ ਨਹਾਤੀ ਸੀਗੀ, ਵਾਲ ਗਿੱਲੇ ਆ। ਤੇ ਚਲੋ ਜੀ, ਤੁਸੀਂ ਬਣੇ ਰਹੋ, ਆਪਾਂ ਚਾਹ ਬਣਾ ਲਈਏ, ਰੋਟੀ ਬਣਾ ਲਈਏ, ਫਿਰ ਉਸ ਤੋਂ ਬਾਅਦ ਆਪਾਂ ਰਵਾਨਾ ਹੋਵਾਂਗੇ, ਬੱਚੇ ਆਉਣ ਤੋਂ ਬਾਅਦ ਮਿਲਦੇ।
ਚਲੋ ਜੀ, ਇੱਥੇ ਆਪਾਂ ਤੁਰ ਗਏ ਸੀਗੇ ਘਰੋਂ, ਟਾਈਮ ਸੀਗਾ 4 ਵਜੇ ਦਾ। 4 ਵਜੇ ਆਪਾਂ ਘਰੋਂ ਨਿਕਲੇ ਸੀਗੇ। ਬੱਚਿਆਂ ਨੂੰ ਆਉਣ ਤੋਂ ਬਾਅਦ ਚਾਹ ਪਾਣੀ ਪਿਆਇਆ, ਬੱਚਿਆਂ ਦੀਆਂ ਯੂਨੀਫਾਰਮ ਧੋਤੀਆਂ, ਫਿਰ ਉਸ ਤੋਂ ਬਾਅਦ ਬੱਚੇ ਰੈਡੀ ਹੋਏ, ਫਿਰ ਮੈਂ ਰੈਡੀ ਹੋਈ ਤੇ ਫਿਰ ਆਪਾਂ ਤੁਰ ਪਏ ਸੀਗੇ। ਤੇ ਰਸਤੇ ਦੇ ਵਿੱਚ ਪਹਿਲਾਂ ਤਾਂ ਮੇਰੀ ਸਿਸਟਰ ਵੀ ਬੋਲ ਰਹੀ ਸੀ ਮੈਂ ਜਾਣਾ ਵਾ, ਫਿਰ ਉਹਨੇ ਕੈਂਸਲ ਕਰਤਾ, ਕਹਿੰਦੀ ਮੈਂ ਅਗਲੇ ਸੰਡੇ ਜਾਊਂਗੀ, ਸਾਨੂੰ ਕਿਤੇ ਕੰਮ ਆ। ਤੇ ਇੱਥੇ ਰਸਤੇ ਦੇ ਵਿੱਚ ਜਾ ਰਹੇ ਸੀਗੇ, ਰਸਤੇ ਦੇ ਵਿੱਚ ਬਹੁਤ ਹੀ ਵਧੀਆ ਤਾਜ਼ਾ ਤਾਜ਼ਾ ਸਬਜ਼ੀਆਂ ਸੀਗੀਆਂ, ਜੋ ਕਿ ਰਸਤੇ 'ਚ ਲਾ ਕੇ ਬੈਠੇ ਹੋਏ ਸੀਗੇ ਵੀਰੇ। ਤੇ ਆਪਾਂ ਵੀ ਉਹਨਾਂ ਕੋਲੋਂ ਸਬਜ਼ੀਆਂ ਖਰੀਦੀਆਂ ਸੀਗੀਆਂ, ਮੂਲੀਆਂ ਖਰੀਦੀਆਂ ਸੀਗੀਆਂ ਤੇ ਬਹੁਤ ਤਾਜ਼ਾ ਤਾਜ਼ਾ ਸਬਜ਼ੀਆਂ ਸੀ, ਮਨ ਕਰਿਆ ਕਿ ਖਰੀਦ ਲਈਆਂ ਆਪਾਂ ਵੀ ਇੱਥੇ ਮੰਮੀ ਹੋਰਾਂ ਵਾਸਤੇ।
ਚਲੋ ਕੋਈ ਨੀ।
ਕੀ ਰੇਟ ਹੈ?
ਕਿਲੋ 20 ਰੁਪਏ।
ਹੈਂ? ਲੈ ਲਓ, ਲੈ ਲਓ। ਸਹੀ ਸਹੀ ਲਾ ਪਾਪਾ।
ਕਿੰਨੀ ਕਰਨੀ ਹੈ?
50 ਦੇ ਕਰ ਦੇ।
50 ਦੀਆਂ ਕਰ।
3 ਕਿਲੋ। ਪਰੌਂਠੇ ਬਣਾਉਣੇ?
ਹਾਂਜੀ। ਮੂਲੀ ਵਾਲੇ ਪਰੌਂਠੇ ਸਵਾਦ ਲੱਗਦੇ। ਗੋਭੀ ਕੀ ਰੇਟ ਹੈ? ਹਾਂਜੀ।
3 ਕਿਲੋ ਹੈ ਜੀ।
ਤੇ ਨਹੀਂ, ਗੋਭੀ ਦਾ ਕੀ ਰੇਟ ਹੈ?
100 ਦੀ 3 ਕਿਲੋ ਪਾਉਣਾ।
ਅੱਛਾ, 100 ਦੀ 3।
ਤੇ ਇੱਥੇ ਆਪਾਂ ਸਬਜ਼ੀਆਂ ਖਰੀਦ ਲਈਆਂ ਸੀਗੀਆਂ ਤੇ ਸਬਜ਼ੀਆਂ ਖਰੀਦਣ ਤੋਂ ਬਾਅਦ ਆਪਾਂ ਤੁਰ ਗਏ ਸੀਗੇ ਤੇ ਇੱਥੇ ਆਪਾਂ ਜੀਰੇ ਪਹੁੰਚ ਗਏ ਸੀਗੇ, ਜੋ ਕਿ ਮੰਮੀ ਹੋਰਾਂ ਨੂੰ ਸ਼ਹਿਰ ਲੱਗਦਾ ਵਾ। ਮੰਮੀ ਹੋਰਾਂ ਕੇ ਸ਼ਹਿਰ ਪਹੁੰਚ ਗਏ ਸੀਗੇ ਆਪਾਂ। ਤੇ ਇੱਥੇ ਵੀ ਕੁਛ ਆਪਾਂ ਫਰੂਟ ਲਏ ਸੀਗੇ ਤੇ ਮੂੰਗਫਲੀ। ਬੱਚੇ ਕਹਿ ਰਹੇ ਸੀ, "ਮੰਮਾ, ਆਪਾਂ ਰਾਤ ਨੂੰ ਟਾਈਮ ਪਾਸ ਕਰਾਂਗੇ ਉੱਥੇ ਬਹਿ ਕੇ, ਤੁਸੀਂ ਮੂੰਗਫਲੀ ਲੈ ਲਓ।" ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਆ। ਸਰਦੀਆਂ ਦੇ ਵਿੱਚ ਮੂੰਗਫਲੀ ਬਹੁਤ ਵਧੀਆ ਲੱਗਦੀ ਆ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਜਿੱਥੋਂ ਜਿੱਥੋਂ ਆਪਾਂ, ਮੈਂ ਦੇਖ ਹੀ ਰਹੀ ਸੀ, ਮੈਨੂੰ ਕੋਈ ਰੇਹੜੀ ਦਿਸ ਨਹੀਂ ਸੀ ਰਹੀ ਗੀ ਮੂੰਗਫਲੀ ਵਾਲੀ। ਫਿਰ ਅਚਾਨਕ ਮੇਰੀ ਨਿਗਾਹ ਪਈ ਤੇ ਆਪਾਂ ਫਿਰ ਮੂੰਗਫਲੀ ਲਈ ਸੀਗੇ ਇੱਥੋਂ ਤਾਜ਼ਾ।
ਮੂੰਗਫਲੀ ਕੀ ਰੇਟ ਹੈ? 40 ਰੁਪਏ ਪਾਈਆ। ਮੂੰਗਫਲੀ ਲਿਆਓ। ਜਾਂ ਗੂਗਲ ਪੇ ਕਰ। ਖਾ ਲੈ, ਖਾ ਲੈ ਮੂੰਗਫਲੀ, ਮੂੰਗਫਲੀ ਖਾ ਲੈ ਬੇਟਾ ਮੂੰਗਫਲੀ।
ਚਲੋ ਜੀ, ਇੱਥੇ ਆਪਾਂ ਫਰੂਟ ਵੀ ਲੈ ਲਏ ਸੀ, ਮੂੰਗਫਲੀ ਲੈ ਲਈ ਤੇ ਆਪਾਂ ਘਰ ਪਹੁੰਚ ਗਏ ਸੀਗੇ। ਮੰਮੀ ਕੇ ਘਰੇ ਪਹੁੰਚ ਗਏ ਸੀਗੇ ਆਪਾਂ।
ਲੋਕਾਂ ਦੀਆਂ ਮੰਮੀਆਂ ਵਧੀਆ ਬੋਲਦੀਆਂ, ਕਹਿੰਦੀਆਂ, "ਆ ਮੇਰਾ ਸੋਨਾ, ਆ ਮੇਰਾ ਮਿੱਠਾ।" ਇੱਕ ਸਾਡੇ ਵਾਲੀ ਮੰਮੀ ਮੂੰਹ ਫੁਲਾ ਕੇ, "ਆ ਗਈ ਭੂਤਨੀਏ, ਆ ਗਈ।"
ਤੇ ਇੱਥੇ ਆਪਾਂ ਲੱਗ ਗਏ ਸੀਗੇ ਗੱਲਾਂ ਬਾਤਾਂ ਮਾਰਨ ਵਾਸਤੇ। ਨਾਲ ਨਾਲ ਆਪਾਂ ਕੰਮ ਕਰ ਰਹੇ ਸੀ, ਨਾਲ ਨਾਲ ਆਪਾਂ ਮੰਮੀ ਨਾਲ ਗੱਲਾਂ ਕਰ ਰਹੇ ਸੀਗੇ ਤੇ ਐਸ਼ਲੀਨ ਫੋਨ ਦੇਖ ਰਹੀ ਸੀਗੀ। ਤੇ ਇਸ ਤੋਂ ਬਾਅਦ
ਅਕਾਲ। ਹੋ ਜੀ, ਆਪਾਂ ਆ ਗਏ ਇੱਥੇ। ਤੇ ਹਲੇ ਰੋਟੀ ਪਾਣੀ ਹੋ ਰਿਹਾ। ਗੱਡੀ ਲਾਤੀ ਆਪਾਂ ਘਰੇ। ਉਹ ਕੌਣ ਆਇਆ ਮੋਟਰਸਾਈਕਲ ਤੇ? ਉਧਰ ਸਾਡੀ ਗਾਂ ਚੋਂਦੀ ਹੋਈ ਮੰਮੀ। ਮੈਂ ਚੋਵਾਂ ਮੰਮੀ?
ਨਾ, ਛਾਲ ਮਾਰਦੀ।
ਹਨੇਰੇ 'ਚ ਕੁਛ ਦਿਸਦਾ ਹੀ ਨਹੀਂ ਪਿਆ। ਜ਼ਿਆਦਾ ਹਨੇਰਾ ਨਹੀਂ ਕਰ ਲੈਂਦੇ ਤੁਸੀਂ ਚੋਂਦੇ? ਇਹਦੇ ਅੱਗੇ ਖੜੋਣਾ ਪੈਂਦਾ, ਫਿਰ ਮਿਲਦੀ। ਲੱਤਾਂ ਮਾਰਦੀ ਹੈ ਨਾ। ਤੇ ਅਭਿਜੋਤ ਆਪਦਾ ਟਰੈਕਟਰ ਤੇ ਬਹਿ ਕੇ ਰੀਝਾਂ ਪੂਰੀਆਂ ਕਰ ਰਿਹਾ। ਜਾ ਪੈਲੀ ਪੂਲੀ ਵਾਹ ਆ। ਹੈਂ? ਪੈਲੀ ਵਾਹ ਆ ਜਾ ਕੇ। ਟਾਈਮ ਨਹੀਂ ਹੈਗਾ, ਵਾਹੁਣੀ ਆਉਂਦੀ, ਚਲਾਉਣਾ ਆਉਂਦਾ ਹੈ? ਨਾ ਚਲਾਈਂ, ਕਾਪੀਰਾਈਟ ਆਏ ਨਾ, ਗਾਣਾ ਨਾ ਚਲਾਈਂ। ਇੱਧਰ ਆਪਣੀ ਹਲੇ ਸਬਜ਼ੀ ਬਣ ਰਹੀ ਆ। ਹਲੇ ਬਣਾਉਣੀ ਏ। ਹਲੇ 6:30 ਹੋਏ, ਹਨੇਰਾ ਇੰਨਾ, ਅਸੀਂ ਛੱਤ ਤੇ ਆਏ ਆ।
ਹਾਂ, ਸਾਡੇ ਲੜੀਆਂ ਜਗਦੀਆਂ ਪਈਆਂ, ਵੇਖ ਲਓ। ਆ ਵੇ, ਸੱਚੀ ਕਹਿੰਦੀ ਪਈ।
ਹਨੇਰਾ ਬਹੁਤ ਜ਼ਿਆਦਾ ਉੱਪਰ।
ਹਾਂਜੀ, ਬੜਾ ਜ਼ਿਆਦਾ ਨੇਰ ਏ। ਆਪਾਂ ਰਾਤ ਨੂੰ ਜੀ ਰਹਿਣਾ ਵਾ, ਸਾਰਿਆਂ ਨੇ ਰਹਿਣਾ ਵਾ।
ਸੱਸ ਜਵਾਈ ਦੁੱਖ ਸੁੱਖ ਕਰਦੇ ਹੋਏ।
ਪਾਪਾ ਜੀ, ਤੁਸੀਂ ਰਹਿਣਾ ਹੈ?
ਮੰਮੀ ਤੇ ਮਾਈ ਹਸਬੈਂਡ।
ਪਾਪਾ ਜੀ, ਗੱਲ ਸੁਣ ਲਓ।
ਗੱਲ ਸੁਣ ਲਓ ਐਸ਼ਲੀਨ ਦੀ। ਉਹ ਸੁਣ ਰਿਹਾ ਬੇਟਾ, ਬੋਲੋ।
ਪਾਪਾ ਜੀ, ਰਹਿਣਾ ਹੈ ਤੁਸੀਂ?
ਨਹੀਂ ਜਾਣਾ ਰਾਤ ਵੇਲੇ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਇੱਥੇ ਸੁਬਾਹ ਸੁਬਾਹ ਟਾਈਮ ਹੈ 5:30 ਵਜੇ ਦਾ ਤੇ ਆਪਾਂ ਸੁਬਾਹ ਸੁਬਾਹ ਉੱਠ ਪਏ ਸੀਗੇ। ਰਾਤੀ ਉਸ ਤੋਂ ਬਾਅਦ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ, ਰੋਟੀ ਪਾਣੀ ਖਾ ਕੇ ਆਪਾਂ ਸੌ ਗਏ ਸੀ ਕਿਉਂਕਿ ਮੰਮੀ ਹੋਰਾਂ ਕੋਲ ਆਏ ਸੀ ਰਾਤੀ, ਕਾਫੀ ਟਾਈਮ ਤੱਕ ਆਪਾਂ ਗੱਲਾਂ ਕਰਦੇ ਰਹੇ ਤੇ ਫਿਰ ਆਪਾਂ ਸੋ ਗਏ। ਤੇ ਉਸ ਤੋਂ ਬਾਅਦ ਆਪਣੀ ਸੁਬਾਹ ਹੋਈ ਹੈ 5:15 ਵਜੇ। ਹੁਣ ਆਪਾਂ ਬਰੱਸ਼ ਕਰ ਲਿਆ ਵਾ, ਪਾਣੀ ਪੀ ਲਿਆ ਵਾ, ਹੁਣ ਚਾਹ ਬਣ ਰਹੀ ਆ ਤੇ ਸਾਰੇ ਵੈਸੇ ਤਾਂ ਉੱਠ ਗਏ ਆ, ਹੁਣ ਫਿਰ ਗੱਲਾਂ ਕਰ ਰਹੇ ਆ। ਤੇ ਮੈਂ ਕੋਈ ਵੀ ਮੋਟਾ ਕੱਪੜਾ ਨਹੀਂ ਲੈ ਕੇ ਆਈ, ਨਾ ਹੀ ਸ਼ਾਲ ਨਾ ਹੀ ਕੋਟੀ। ਅੱਜ ਜ਼ਿਆਦਾ ਹੀ ਬਹੁਤ ਜ਼ਿਆਦਾ ਠੰਡ ਹੈ, ਇੱਥੇ ਜ਼ਿਆਦਾ ਠੰਡ ਲੱਗ ਰਹੀ, ਘਰੇ ਮੈਨੂੰ ਸੁਬਾਹ ਸੁਬਾਹ ਨਹੀਂ ਇੰਨੀ ਠੰਡ ਲੱਗਦੀ। ਤੇ ਹੁਣ ਆਪਾਂ ਚਾਹ ਪਾਣੀ ਪੀਵਾਂਗੇ, ਰੋਟੀ ਪਾਣੀ ਖਾਵਾਂਗੇ ਤੇ ਜਾਵਾਂਗੇ ਕਿਉਂਕਿ ਆਪਾਂ ਰਸਤੇ ਵਿੱਚ ਹੋਰ ਵੀ ਦੋ ਤਿੰਨਾਂ ਥਾਵਾਂ 'ਤੇ ਜਾਣਾ ਵਾ ਤੇ ਜ਼ਿਆਦਾ ਟਾਈਮ ਆਪਾਂ ਅੱਜ ਨਹੀਂ ਰੁਕਾਂਗੇ ਕਿਉਂਕਿ ਸੁਬਾਹ ਕੱਲ੍ਹ ਨੂੰ ਸੋਮਵਾਰ ਬੱਚਿਆਂ ਦੇ ਸਕੂਲ ਲੱਗਣੇ ਆ। ਤੇ ਬਸ ਅੱਜ ਦੀ ਦਿਹਾੜੀ ਆਪਣੇ ਕੋਲ ਹੈਗੀ, ਜਿੱਥੇ ਜਿੱਥੇ ਜਾਣਾ ਜਾ ਲਾਂਗੇ, ਫਿਰ ਆਪਾਂ ਘਰੇ ਚੱਲਾਂਗੇ ਸ਼ਾਮ ਤੱਕ, ਆਪਾਂ ਘਰੇ ਵਾਪਸ ਜਾਣਾ ਵਾ। ਤੇ ਚਲੋ ਚਾਹ ਪੀ ਲਈਏ, ਚਾਹ ਬਣ ਰਹੀ ਆ।
ਤੇ ਇੱਧਰ ਆਪਾਂ ਬਣਾ ਰਹੇ ਹਾਂ ਮੂਲੀਆਂ ਵਾਲੇ ਪਰਾਂਠੇ ਚੁੱਲ੍ਹੇ ਤੇ। ਮੈਂ ਬਣਾ ਰਹੀ ਹਾਂ, ਮੰਮੀ ਅੱਗ ਬਾਲ ਰਹੇ ਆ। ਤੇ ਗਰਮਾ ਗਰਮ ਖਾ ਕੇ ਫਿਰ ਚੱਲਦੇ ਹਾਂ ਆਪਾਂ ਘਰੇ। ਚੁੱਲ੍ਹੇ ਦੇ ਪਰੌਂਠੇ ਟੇਸਟੀ ਲੱਗਦੇ ਆ ਨਾ ਮੰਮੀ?
ਮੈਂ ਤਾਂ ਬਾਲਦੀ ਚੁੱਲ੍ਹਾ ਬਹੁਤ ਬਾਲਦੀ ਚੁੱਲ੍ਹਾ।
ਹੂੰ ਮਾਵਾਂ ਧੀਆਂ।
ਨਹੀਂ, ਭਾਵੇਂ ਦੋਵੇਂ ਜਣੇ ਆ।
ਦੇਖੋ ਖਲਾਰਾ ਕਾਫੀ ਜ਼ਿਆਦਾ ਪਾਈ ਬੈਠੇ ਆ ਅਸੀਂ।
ਚੁੱਲ੍ਹਾ ਹੀ ਬਾਲਦੀ।
ਮਿੱਸੀ ਰੋਟੀ ਬਣਾਉਣ ਲੱਗਿਆ ਖਲਾਰਾ ਮੱਲੋ ਮੱਲੀ ਪੈ ਜਾਂਦਾ।
ਤੇ ਇੱਥੇ ਆਪਾਂ ਰੈਡੀ ਹੋ ਗਏ ਸੀਗੇ ਘਰ ਵਾਪਸ ਜਾਣ ਵਾਸਤੇ ਤੇ ਡੈਡੀ ਜੀ ਉਹਨਾਂ ਨੇ ਮੈਨੂੰ ਝੋਨਾ ਦਿੱਤਾ ਸੀਗਾ ਕਿਉਂਕਿ ਆਪਾਂ ਚੌਲ ਇਹਦੇ ਛੁਡਾਵਾਂਗੇ। ਝੋਨਾ ਲੈ ਕੇ ਆਪਾਂ ਵਿੱਚ ਰੱਖ ਲਿਆ ਸੀਗਾ।
ਨਾਨੀ ਨੂੰ ਵੀ ਨਾਲ ਲੈ ਜਾਈਏ, ਲੈ ਜਾਈਏ ਨਾਨੀ ਨੂੰ ਨਾਲ।
ਮੈਂ ਸ਼ੁਕਰ ਰਹਿਣਾ ਵਾ।
ਹੂੰ।
ਰੱਖ ਰੱਖਦੀ ਮੇਰੇ।
ਹਲੇ ਕੀ ਕੀ ਗਾੜੀ ਉਹਨੂੰ ਦੇ ਦੇ ਕਾਕੇ ਨੂੰ।
ਤੇ ਉਸ ਤੋਂ ਬਾਅਦ ਆਪਾਂ ਤੁਰ ਪਏ ਸੀਗੇ ਘਰ ਵਾਪਸ। ਮੰਮੀ ਵੀ ਜਾ ਰਹੇ ਸੀ ਬਾਜ਼ਾਰ ਤੀਕਰ ਸਾਡੇ ਨਾਲ। ਮੰਮੀ ਨੇ ਕੁਝ ਸਮਾਨ ਲੈਣਾ ਸੀ, ਆਪਣੇ ਟੈਸਟ ਕਰਵਾਉਣੇ ਸੀਗੇ।
ਹਜੇ ਇੱਥੇ ਰਸਤੇ 'ਚ ਸੁਰ ਸਿੰਘ ਗੁਰਦੁਆਰਾ ਮੱਥਾ ਟੇਕਣ ਆਏ ਸੀ।
ਲਿਆਵਾਂ ਚੁਰਾ ਕੇ ਜੀ, ਕੋਈ ਲਿਆਓ ਸੂਰਮਾ।
ਉਹ ਵੇਖੀ ਕਿੱਡੀ ਵੱਡੀ ਮੱਛ।
ਇਹ ਨਵੀਆਂ ਲੈ ਕੇ ਛੱਡ ਗਈਆਂ ਨੇ ਨਾ। ਉਹ ਕਿੱਡੀ ਤਗੜੀ, ਉਹ ਝਟਕਾ ਮਾਰ ਕੇ ਆਇਆ ਇੱਕ ਤੋਂ ਨਾ ਖਾ ਜਾਂਦੀ ਹੈ ਨਾ। ਤੇ ਇਹਨਾਂ ਨੂੰ ਕਿਉਂ ਨਹੀਂ ਖਾਂਦੀ ਬਈ?
ਇਹ ਨਹੀਂ ਖਾਂਦੇ।
ਤੇ ਬੱਚੇ ਹੁੰਦੇ। ਬਾਪੂ ਕਿੱਧਰ ਗਏ?
ਪਹਿਲਾਂ ਤਿਲਕਣ ਬੜੀ ਹੁਣ ਵੀ ਹੈਗੀ ਹਨਾ।
ਪਹਿਲਾਂ ਡਿੱਗਾ ਬੜਾ ਹੀ ਆ ਵੀ ਬੜੀ ਵਾਰੀ।
ਹੋਏਗੀ ਏ।
ਹੈਗੀ।
ਲੋ ਜੀ, ਇੱਥੇ ਰਸਤੇ ਵਿੱਚ ਗੁਰਦੁਆਰਾ ਸਾਹਿਬ ਆਪਾਂ ਮੱਥਾ ਵੀ ਟੇਕ ਲਿਆ ਸੀ ਤੇ ਇੱਥੇ ਆਪਾਂ ਛਕਿਆ ਸੀਗਾ, ਲੰਗਰ ਵੀ ਛਕਿਆ ਸੀਗਾ। ਤੇ ਇੱਥੇ ਆਪਾਂ ਘਰ ਵਾਪਸ ਜਾ ਰਹੇ ਸੀਗੇ ਤੇ ਅਭਿਜੋਤ ਗੱਡੀ ਚਲਾ ਰਿਹਾ ਸੀਗਾ। ਵੀ ਅੱਜ ਕੱਲ੍ਹ ਥੋੜ੍ਹਾ ਬਹੁਤਾ ਚਲਾਉਣਾ ਸਿੱਖ ਹੀ ਗਿਆ, ਥੋੜ੍ਹਾ ਬਹੁਤਾ ਨਹੀਂ, ਵੈਸੇ ਤਾਂ ਵਧੀਆ ਹੀ ਚਲਾ ਲੈਂਦਾ ਵਾ, ਬਟ ਇਹਦੇ ਪਾਪਾ ਇਕੱਲੇ ਵੈਸੇ ਇਹਨੂੰ ਗੱਡੀ ਨਹੀਂ ਫੜਾਉਂਦੇ, ਜਦੋਂ ਨਾਲ ਹੁੰਦੇ ਨੇ ਉਦੋਂ ਹੀ ਇਹਨੂੰ ਗੱਡੀ ਚਲਾਉਣ ਵਾਸਤੇ ਦਿੰਦੇ ਨੇ। ਤੇ ਇੱਥੇ ਅਭਿਜੋਤ ਚਲਾ ਰਿਹਾ ਸੀਗਾ ਗੱਡੀ।
ਤੇ ਹਾਂਜੀ, ਆਪਾਂ ਕੱਲ੍ਹ ਘਰ ਆ ਗਏ ਸੀਗੇ। ਕੱਲ੍ਹ ਕਰੀਬਨ ਆਪਾਂ ਆਈ ਗਏ ਸੀਗੇ 3 ਕੁ ਵਜੇ ਤੇ ਸ਼ਾਮ ਦੇ 3 ਵਜੇ ਆ ਗਏ ਸੀਗੇ। ਤੇ ਉਸ ਤੋਂ ਬਾਅਦ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਆ ਕੇ ਮੈਂ ਐਸ਼ਲੀਨ ਨੂੰ ਤਿਆਰੀ ਕਰਵਾਉਂਦੀ ਸੀ ਕਿਉਂਕਿ ਉਹਦਾ ਅੱਜ ਟੈਸਟ ਆ ਪੰਜਾਬੀ ਦਾ, ਤੇ ਉਹਨੂੰ ਪੜ੍ਹਾਉਣ ਲੱਗ ਗਈ। ਤੇ ਫਿਰ ਉਸ ਤੋਂ ਬਾਅਦ ਰੋਟੀ ਪਾਣੀ ਦਾ ਕੰਮ, ਤੇ ਰੋਟੀ ਪਾਣੀ ਦਾ ਕੰਮ ਨਿਬੇੜ ਕੇ ਫਿਰ ਮੈਂ ਰਾਤ ਟਾਈਮ ਹੀ ਕੱਪੜੇ ਧੋ ਲਏ ਸੀਗੇ, ਸਾਰੇ ਕੱਪੜੇ ਧੋ ਲਏ ਸੀਗੇ ਜੋ ਅਸੀਂ ਲੈ ਕੇ ਗਏ ਸੀਗੇ, ਪਾ ਕੇ ਗਏ ਸੀਗੇ, ਤੇ ਫਿਰ ਮੇਰਾ ਟਾਈਮ ਨਹੀਂ ਲੱਗਾ। ਤੇ ਅੱਜ ਸੋਮਵਾਰ ਆ, ਬੱਚਿਆਂ ਨੇ ਸਕੂਲ ਜਾਣਾ, ਐਸ਼ਲੀਨ ਦਾ ਟੈਸਟ ਆ, ਤੇ ਆਪਾਂ ਲੱਗੇ ਸੀਗੇ ਟਿਫਨ ਦੀ ਤਿਆਰੀ ਕਰਨ। ਤੇ ਇਸ ਦੇ ਨਾਲ ਹੀ ਕਰਦੇ ਆਪਾਂ ਅੱਜ ਦੀ ਵੀਡੀਓ the and. ਮਿਲਦੇ ਆ ਨੈਕਸਟ ਡੇ ਨੈਕਸਟ ਵੀਡੀਓ ਤੇ। ਤੁਹਾਨੂੰ ਮੇਰਾ ਵਲੌਗ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਏ ਬਾਏ ਸਾਰਿਆਂ ਨੂੰ।